ਪੰਜਾਬੀਓ, ਬਹੁਤ ਵੱਡੀ ਅਪਡੇਟ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜਿਵੇਂ ਕਿ ਆਏ ਦਿਨ ਤੁਸੀਂ ਵੇਖਿਆ, ਜਿਵੇਂ ਕਿ ਆਪਣੇ ਸਿੱਖਾਂ ਦੇ ਉੱਤੇ, ਸਿੰਘਾਂ ਦੇ ਉੱਤੇ ਐਡੇ ਵੱਡੇ ਵੱਡੇ ਹਮਲੇ ਕੀਤੇ ਜਾਂਦੇ ਆ। ਮੈਂ ਤੁਹਾਨੂੰ ਲਾਈਵ ਪ੍ਰੂਫ ਦਿਖਾਊਂਗਾ ਸਾਰੀਆਂ ਗੱਲਾਂ। ਜਿਵੇਂ ਕਿ ਹੁਣ ਜਿਹੜੇ ਕੰਗਣਾ ਦੇ ਸਪੋਰਟਰ ਨੇ, ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਇਹ ਜਿਹੜਾ ਕਿ Amit Arora ਗੰਜਾ ਆ, ਮੈਂ ਤੁਹਾਨੂੰ ਦਿਖਾਊਂਗਾ ਵੀ ਕਿ ਕਿਵੇਂ ਹੁਣ ਉਹਨੇ ਨਵੀਂ ਗੱਲ ਆ ਜਿਹੜੀ ਉਹਨੇ ਜ਼ਹਿਰ ਉਗਲਿਆ ਆਪਣੇ ਉੱਤੇ, ਸਾਡੇ ਪੰਜਾਬ ਦੇ ਸਿੱਖਾਂ ਦੇ ਉੱਤੇ। ਤੇ ਉਸ ਤੋਂ ਬਾਅਦ ਕੱਲਾ ਕੱਲਾ ਕਰਕੇ ਗੱਲ ਕਰਾਂਗੇ ਆਪਾਂ। ਜਿਹੜੀ ਕਿ ਨੈਨਸੀ ਹੈ ਐਨਕਾਂ ਜਿਹੀ ਵਾਲੀ, ਉਹਦੀ ਵੀ ਲਾਉਣੇ ਆ ਤੌਣੀ। ਪਰ ਮੈਂ ਤੁਹਾਨੂੰ ਪਹਿਲਾਂ ਦੱਸਦਾ, ਜਿਵੇਂ ਕਿ ਇਸ ਗੰਜੇ ਨੇ ਮੁਹਿੰਮ ਚੱਕੀ ਆ, ਮੈਂ ਤੁਹਾਨੂੰ ਲਾਈਵ ਪ੍ਰੂਫ ਦਿਖਾਉਣਾ। ਇਸ ਤੋਂ ਪਹਿਲਾਂ ਕਿ ਜਿੰਨੇ ਮੇਰੇ ਭੈਣ ਭਰਾ ਤੁਸੀਂ ਮੈਨੂੰ ਸੁਣਦੇ ਹੋ, ਆਵਾਜ਼ ਮੇਰੀ ਜਿੱਥੋਂ ਤੱਕ ਜਾਂਦੀ ਹੈ, ਤਾਂ ਮੇਰੀ ਅਪੀਲ ਆ ਸਾਡੇ ਪੰਜਾਬ ਦੇ ਸਾਰੇ ਭੈਣ ਭਰਾਵਾਂ ਨੂੰ ਵੀ ਮੈਂ ਪਹਿਲਾਂ ਵੀ ਵੇਖੋ ਇਹ ਕੰਮ ਕਰ ਚੁੱਕਿਆ। ਉਹ ਗੰਜੇ ਤੇ ਇੱਕ ਸਪੈਸ਼ਲ ਵੀਡੀਓ ਪਹਿਲਾਂ ਬਣੀ ਸੀ ਆਪਣੀ, ਤੇ ਸਪੈਸ਼ਲ ਅੱਜ ਆਪਣਾ ਜਿਹੜਾ ਮੈਸੇਜ ਹੈ ਜਾਣਾ ਚਾਹੀਦਾ ਉਹਦੇ ਤੱਕ, ਉਹ ਲੁਧਿਆਣੇ ਆ ਜਾਂ ਕਿਤੇ ਵੀ ਹੈ। ਇਸ ਗੰਜੇ ਨੇ ਐਡੀ ਯਾਨੀ ਅੰਦਰੋਂ ਅੰਦਰੀ ਮੁਹਿੰਮ ਚੱਕੀ ਆ। ਮੈਂ ਤੁਹਾਨੂੰ ਦੱਸਦਾ ਵੀ ਇਹ ਕਹਿੰਦਾ ਕੀ ਹੈ, ਤੁਹਾਡੇ ਸਾਹਮਣੇ ਖੁਲਾਸਾ ਕਰੂੰਗਾ ਵੀ ਜਿਵੇਂ ਇਹ ਕਹਿ ਰਿਹਾ, ਸਾਰੇ ਨੌਜਵਾਨਾਂ ਨੂੰ ਅਪੀਲ ਕਰ ਰਿਹਾ ਵੀ ਵੱਧ ਤੋਂ ਵੱਧ ਵਾਇਰਲ ਕਰ ਰਿਹਾ ਆਪਦੀਆਂ ਵੀਡੀਓ, ਵੀ ਵੱਧ ਤੋਂ ਵੱਧ ਇਸ ਫਿਲਮ ਨੂੰ ਵੇਖੋ, ਸਾਡੀ ਸ਼ੇਰਨੀ ਦੀ ਫਿਲਮ ਹੈ, ਜੇ ਇਹ ਸ਼ੇਰਨੀ ਆ ਤਾਂ ਮੈਂ ਸ਼ੇਰ ਆ, ਐਂ ਕਹਿ ਰਿਹਾ ਉਹ ਗੰਜਾ ਸਾਡੇ ਸਿੱਖਾਂ ਨੂੰ। ਤੇ ਮੈਂ ਤੁਹਾਨੂੰ ਦਿਖਾਊਂਗਾ ਲਾਈਵ ਪ੍ਰੂਫ ਹੁਣ। ਇਹ ਆ ਦੇਖੋ, ਫਿਰ ਕਰਦੇ ਹਾਂ ਆਪਾਂ ਆਪਣੇ ਵਿਚਾਰ ਸਾਂਝੇ। ਇਹ ਬਹੁਤ ਜ਼ਿਆਦਾ ਬੰਦਾ ਬੁੜਕਦਾ, ਬੜਾ ਹੀ, ਕੱਢਣ ਪਾਉਣ ਨੂੰ ਕੁਛ ਨਹੀਂ ਬਾਈ, ਗੱਲ ਕਰ ਬੁੜਕਦਾ।
भारत की बेटी, ਦੇਖੋ, ਹਿਮਾਚਲ ਦੇ ਵਿੱਚੋਂ ਉਹ ਐਮਪੀ ਵੀ ਹੈ, ਸਾਂਸਦ ਵੀ ਹੈ, ਦੁਨੀਆ ਕਿੰਨਾ ਪਿਆਰ ਕਰਦੀ ਹੈ। ਔਰ ਦੇਖੋ, ਇੱਕ ਤੁਸੀਂ ਹਿਸਾਬ ਲਗਾ ਲਓ ਕਿ ਇੱਕ ਦੇਖੋ ਕਲਾਕਾਰ ਵੀ ਹੈ। ਕਲਾਕਾਰ ਤੁਸੀਂ ਦੇਖਿਆ ਕਿ ਕਿੰਨੇ, ਮੈਂ ਕਹਿੰਦਾ, ਵਧੀਆ ਵਧੀਆ ਉਹਦੀਆਂ ਫਿਲਮਾਂ ਆਈਆਂ ਹੋਈਆਂ ਔਰ ਜਨਤਾ, ਮੈਂ ਕਹਿੰਦਾ, ਆਲ ਵਰਲਡ ਪਿਆਰ ਕਰਦਾ ਹੈ। ਔਰ ਸਾਨੂੰ ਹਿੰਦੁਸਤਾਨੀਆਂ ਨੂੰ ਇੱਕ ਚੀਜ਼ ਚਾਹੀਦੀ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਫਿਲਮ ਲੱਗ ਰਹੀ ਹੈ Kangana Ranaut ਦੀ ਐਮਰਜੈਂਸੀ, ਸਾਰੇ ਦੇਖੀਏ, ਸਾਰੇ, ਕਿਉਂਕਿ ਜਿਹੜਾ ਉਹਨਾਂ ਦਾ ਕਿਰਦਾਰ ਹੈ, ਪਤਾ ਲੱਗਿਆ ਫਿਲਮ ਦੇ ਵਿੱਚ ਕਿ ਕਈਆਂ ਨੇ, ਚਲੋ ਕਈਆਂ ਨੇ ਉਹਨਾਂ ਦਾ ਵਿਰੋਧ ਕਰਨਾ ਵੀ ਸ਼ੁਰੂ ਕੀਤਾ ਵੈ, ਕਈਆਂ ਨੇ ਵਿਰੋਧ ਕਰਕੇ ਕਹਿ ਰਿਹਾ ਫਿਲਮ ਬੰਦ ਕਰਾਓ। ਪਰ ਮੈਂ ਇੱਕ ਚੀਜ਼ ਕਹੂੰਗਾ ਪੰਜਾਬ ਵਾਸੀਆਂ ਨੂੰ ਵੀ, ਭਾਰਤ ਵਾਸੀਆਂ ਨੂੰ ਵੀ, ਆਪਾਂ ਨੂੰ ਫਿਲਮ ਦਾ ਕਿਰਦਾਰ ਜ਼ਰੂਰ ਦੇਖਣਾ ਚਾਹੀਦਾ ਹੈ। ਦੇਖੇ ਬਿਨਾਂ ਆਪਾਂ ਕਿਉਂ ਕਿਸੇ ਦੀ ਫਿਲਮ ਨੂੰ ਬੰਦ ਕਰਾਈਏ? ਠੀਕ ਹੈ, ਉਹ ਤੇ ਵੈਸੇ ਹੀ ਇੱਕ ਸ਼ੇਰਨੀ ਹੈ, ਭਾਰਤ ਦੀ ਬੇਟੀ ਹੈ, ਮਤਲਬ ਸ਼ੇਰਨੀ ਨੇ ਸ਼ੇਰਾਂ ਵਾਂਗੂ ਫਿਲਮ ਕੱਢਣੀ ਹੈ। ਮਤਲਬ ਜੇ Amit Arora ਸ਼ੇਰ ਹੈ ਤੇ ਉਹ ਸ਼ੇਰਨੀ ਹੈ, ਆਵਾਜ਼ਾਂ ਨੇ ਦੋਨਾਂ ਦੀ ਖੜਕਾ ਦੜਕਾ ਤੇ ਏਦਾਂ ਹੀ ਰਹਿਣਾ ਹੈ। ਮਤਲਬ ਫਿਲਮ ਜੋ
ਦੇਖਿਆ, ਕਹਿੰਦਾ ਖੜਕਾ ਦੜਕਾ ਤਾਂ ਹੀ ਰਹਿਣਾ ਜੇ ਉਹ ਸ਼ੇਰਨੀ ਆ ਤੇ Amit Arora ਸ਼ੇਰ ਆ। ਆ ਦੇਖ ਲਓ ਸ਼ੇਰ, ਛਿੱਤਰ ਖਾਂਦਾ ਡੇਲੀ ਇਹ ਸ਼ੇਰ।
ਉਹਨੂੰ ਕਹਿੰਦਾ ਸ਼ੇਰਨੀ ਆ। ਨਾਲੇ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਹੁਣ ਵੀ ਕਹਿਣਾ, ਨਾਲੇ ਤਾਂ ਜਿਹੜਾ ਇਹ ਚਮਕਦਾ ਮਤੀਰੇ ਵਰਗਾ ਸਿਰ ਹੈ, ਇਹਨੂੰ ਸਰਵਿਸ ਕਰਵਾਊ ਆਪਦੀ, ਇਹ ਛਿੱਤਰ ਖਾਊਗਾ ਸਾਡੇ ਸਿੰਘਾਂ ਤੋਂ, ਸਾਡੇ ਤੋਂ। ਤੇ ਨਾਲੇ ਜਿਹੜੀ ਇਹਨੂੰ ਕਹਿੰਦਾ ਇਹ ਸ਼ੇਰਨੀ ਹੈ, ਉਹਦੀ ਵੀ ਪਟਾਊ ਪੂਛ ਹੁਣ ਇਹ, ਕਿਉਂਕਿ ਉਹ ਚਲੋ ਜਿਹੜੇ ਕਰਦੀ ਆ ਉਹਦਾ ਆਪਾਂ ਨੂੰ ਪਤਾ ਹੈ। ਆ ਜਿਹੜੇ ਆਹ ਗੰਦੇ ਮੰਦੇ ਟਕਲੇ ਟੁਕਲੇ ਜੇ ਭੌਂਕਦੇ ਇਹਦੇ ਪਿੱਛੇ, ਪੰਜਾਬੀਓ ਇਹ ਗੱਲ ਨਾ ਕਹੋ ਵੀ ਮੈਂ ਕੁਝ ਬੋਲਤਾ, ਇਹ ਸਾਲਾ ਗੰਦਾ ਜਿਹਾ ਬੰਦਾ ਸਾਡੇ ਸਿੰਘਾਂ ਦੇ ਉੱਤੇ ਐਡਾ ਜ਼ੁਲਮ ਕਰ ਰਿਹਾ ਯਾਰ। ਉਹ ਵੜ ਕੇ ਤੂੰ ਕਮਰੇ ਦੇ ਵਿੱਚ ਬਹਿ ਕੇ ਇੱਕ ਕੁਰਸੀ ਦੇ ਉੱਤੇ ਸੱਦ ਕੇ ਕੋਲੇ ਪੱਤਰਕਾਰ ਨੂੰ ਵੀਡੀਓ ਵਾਇਰਲ ਕਰੀ ਜਾਂਦਾ, ਸਾਡੇ ਸਿੰਘਾਂ ਦੇ ਉੱਤੇ ਤੂੰ ਇਹੋ ਜਿਹੇ ਇਲਜ਼ਾਮ ਲਾਉਣਾ ਹੈ। ਕਹਿੰਦਾ ਵਧੀਆ ਹੀ ਦਿਖਾਇਆ ਹੋਊਗਾ ਸਾਡੀ ਸ਼ੇਰਨੀ ਨੇ, ਫਿਲਮ ਦੇਖਣੀ ਚਾਹੀਦੀ ਆ। ਲਵਾ ਤੇਰੀ ਮਾਂ ਤੋਂ ਫਿਲਮ, ਤੈਨੂੰ ਦੱਸਾਂਗੇ ਫਿਰ ਟਕਲਿਆ ਵੀ ਪੰਜਾਬ ਕੀ ਹੁੰਦਾ। ਤੇ ਨਾਲੇ ਪੰਜਾਬ ਦਾ ਖਾਨਾ ਸਾਲਿਆ, ਪੰਜਾਬ ਦੇ ਵਿੱਚ ਰਹਿੰਦਾ ਤੇ ਫੇਰ ਵੀ ਤੂੰ ਸਾਡੇ ਜ਼ੁਲਮ ਕਰਦਾ ਸਾਡੇ ਤੇ। ਮੇਰੀ ਵੱਧ ਤੋਂ ਵੱਧ ਅਪੀਲ ਹੈ, ਇਸ ਜਿਹੜਾ ਗੰਜਾ ਇਹ ਬਹੁਤ ਜ਼ਿਆਦਾ ਬੁੜਕਦਾ। ਇੱਕ ਅੱਛਾ ਜੀ, ਇੱਕ ਹੋਰ ਹੈਗੀ ਨੈਨਸੀ, ਉਹ ਐਨਕਾਂ ਜਿਹੀ ਵਾਲੀ, ਉਹ ਵੈਸੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ ਪਰ ਨਹੀਂ, ਸਮਾਂ ਘੱਟ ਹੈ। ਉਸ ਨੂੰ ਆਪਾਂ ਕੱਲ੍ਹ ਕਿਹਾ ਸੀ ਵੀ ਤੂੰ ਸਾਡੇ ਸਿੰਘਾਂ ਦੇ ਉੱਤੇ ਕੰਗਣਾ ਦੇ ਨਾਲ ਸਪੋਰਟ ਕਰਕੇ ਜਦੋਂ ਬੋਲੀ ਨਾ, ਤੇ ਹਿਸਾਬ ਲਾ ਲਈਂ ਮੁੜ ਕੇ ਵਿੱਚੇ ਤੇਰਾ ਰਗੜਾ ਲੱਗਣਾ। ਕੰਗਣਾ ਦਾ ਤਾਂ ਦੇਖੋ ਲੱਗਣਾ ਹੀ ਆ ਸੋਧਾ। ਉਹ ਕਹਿੰਦੀ, ਇਹ ਕਹਿੰਦੇ ਸੋਧਾ ਲਾਉਣਾ ਜੀ ਸੋਧਾ, ਕਹਿੰਦੀ ਇਹ ਆਪਦੇ ਘਰੇ ਲਾਉਂਦੇ ਹੋਣਗੇ ਸਿੱਖ ਤੇ ਸਿੰਘ ਆਪਦੀਆਂ ਮਾਵਾਂ ਭੈਣਾਂ ਨੂੰ, ਇਹਨਾਂ ਦੇ ਮੂੰਹ ਤੇ ਚੜ੍ਹ ਗਿਆ ਵੀ ਸੋਧਾ ਲਾ ਦਿਓ, ਸੋਧਾ ਲਾ ਦਿਓ। ਸੋ ਇਸ ਕਰਕੇ ਬੇਨਤੀ ਕਰਦਾ ਸਾਰੇ ਸਿੰਘਾਂ ਨੂੰ, ਜਿੱਥੇ ਵੀ ਇਹਨਾਂ ਚੋਂ ਟਕਲਾ ਟੱਕਰ ਜੇ, ਆ ਨੈਨਸੀ ਜੀ ਟੱਕਰ ਜੇ, ਜੋ ਮਰਜ਼ੀ ਹੋ ਜੇ ਬਾਈ, ਲਾ ਹੀ ਦੇਣਾ ਇਹਦਾ ਸੋਧਾ, ਕਿਉਂਕਿ ਵੈਸੇ ਆ ਟਕਲੇ ਇਹਦਾ ਤਾਂ ਹੋ ਗਿਆ ਦੋ ਚਾਰ ਵਾਰੀ ਕੰਮ, ਇਹੀ ਰਹਿ ਗਈ ਕੱਲੀ। ਮੈਨੂੰ ਲੱਗਦਾ ਵੀ ਵੈਸੇ ਇੱਕ ਬਿਆਨ ਆਇਆ ਉਹਦਾ ਦੁਬਾਰੇ, ਜਦੋਂ ਆਪਾਂ ਕੱਲ੍ਹ ਪਾਈ ਸੀ ਵੀਡੀਓ, ਉਦੋਂ ਬਾਅਦ ਉਹਦਾ ਇੱਕ ਇਹ ਬਿਆਨ ਆਇਆ ਵੀ Kangana Ranaut ਕਿਤੇ ਨਾ ਕਿਤੇ ਗਲਤ ਹੈ। ਮੈਨੂੰ ਲੱਗਦਾ ਵੀ ਜਿਵੇਂ ਉਹ ਨੈਨਸੀ ਨੂੰ ਤਾਂ ਅਹਿਸਾਸ ਹੋ ਚੁੱਕਿਆ, ਪਰ ਜਿਹੜਾ ਇਹ ਸ਼ੇਰ ਹੈਗਾ ਇਹਦਾ ਭਰਾ ਕੰਗਣਾ ਦਾ, ਆ ਗੰਜਾ ਆ Amit Arora, ਇਹਨੂੰ ਵੀਰਾ ਸਰਵਿਸ ਦੀ ਵੀਰੋ ਲੋੜ ਹੈ। ਹਰ ਵੇਲੇ ਇਹ ਬੰਦਾ ਜ਼ਹਿਰ ਉਗਲਦਾ ਯਾਰ, ਕੋਈ ਮਰਜ਼ੀ ਇਹਦਾ ਕੋਈ ਵੀਡੀਓ ਚੱਕ ਲਓ। ਤੁਹਾਨੂੰ ਸਾਰੇ ਸਿੰਘਾਂ ਨੂੰ ਬੇਨਤੀ ਹੈ, ਇਹਨੂੰ ਵੇਖਿਓ ਪਹਿਲਾਂ। ਇਹ ਨਹੀਂ ਵੀ ਮੇਰੇ ਤੇ ਯਕੀਨ ਕਰਨਾ, ਪਰ ਜਿਹੜੀ ਗੱਲ ਮੈਂ ਕਹਿਣਾ ਉਹ ਬਿਲਕੁਲ ਸੱਚ ਹੁੰਦੀ ਹੈ, ਕਿਉਂਕਿ ਮੈਂ ਬੋਲਦਾ ਹੀ ਉਹ ਗੱਲ ਆ ਜਿਹੜੀ ਹੁੰਦੀ ਹੈ ਹਕੀਕਤ ਦੇ ਵਿੱਚ। ਪਰ ਗੱਲ ਇੰਨੀ ਕੁ ਆ ਵੀ ਜਿਵੇਂ ਇਹਨਾਂ ਨੇ ਜਿਵੇਂ ਬੀੜਾ ਚੱਕਿਆ ਹੋਇਆ, ਕਈ ਜਣੇ ਨੇ ਇਹ ਕਤੀੜਾਂ ਦੀ ਯਾਨੀ ਟੋਲੀ ਜਿਹੀ ਰਲੀ ਹੋਈ ਆ, ਉਹ ਮੈਂਟਲ ਦੇ ਮਗਰ ਪਤੰਦਰੋ, ਤੁਸੀਂ ਵੀ ਮੇਰੇ ਸਾਲੇ ਮੈਂਟਲ ਹੋ ਰਹੇ ਹੋ। ਦੱਸ ਇੰਨਾ ਥੋੜ੍ਹੀ ਹੁੰਦਾ ਵੀ ਸਾਡੀ ਸਿੱਖਾਂ ਦੀ ਕੌਮ ਹੀ ਸਹੀ ਹੈ ਸਾਲਿਆਂ ਨੂੰ, ਸਾਰਿਆਂ ਨੂੰ ਇਹਨਾਂ ਨੂੰ।
ਓਏ ਤੂੰ ਕਹਿੰਦਾ ਮੈਂ ਸ਼ੇਰ ਐ, ਤੇ ਤੈਨੂੰ ਮੈਂ ਇੱਕ ਗੱਲ ਯਾਦ ਕਰਾਉਣਾ, ਲੈ ਪੜ੍ਹ ਲਈਂ ਫਿਰ ਹੁਣ ਜੇ ਤੂੰ ਹਿੰਮਤ ਆ ਤੇਰੇ 'ਚ, ਜੇ ਆਪਦੀ ਮਾਂ ਦਾ ਦੁੱਧ ਪੀਤਾ ਪੜ੍ਹ ਲਈਂ। ਤੂੰ ਕਹਿੰਦਾ ਮੈਂ ਸ਼ੇਰ ਆਂ, ਤੂੰ ਇਹ ਗੱਲ ਨੂੰ ਮੰਨਦਾ ਐ, ਪਰ ਮੈਂ ਤੈਨੂੰ ਕਹਿਣਾ ਵੀ ਤੂੰ ਇਹ ਗੱਲ ਪੜ੍ਹ ਵੀ ਹਰੀ ਸਿੰਘ ਨਲੂਏ ਨੇ ਜਬਾੜਾ ਕਿਹਦਾ ਪਾੜਿਆ ਸੀ। ਫਿਰ ਕਹਿੰਦੇ ਅਗਲਾ ਰਿਪੀਟ ਕਰਦਾ, ਮੈਨੂੰ ਕਰਨੀ ਪੈਂਦੀ ਐ। ਉਹ ਸਾਡੇ ਸਿੰਘਾਂ ਨੇ ਬੱਬਰ ਸ਼ੇਰਾਂ ਦੇ ਜਬਾੜੇ ਪਾੜ ਤੇ, ਤੇ ਤੂੰ ਤਾਂ ਫਿਰ ਇੱਕ ਟਕਲਾ ਜਾਂ ਇੱਕ ਗੰਦਾ ਜਿਹਾ ਬੰਦਾ ਐ ਯਾਰ, ਤੇਰੀ ਕੀ, ਤੂੰ ਸ਼ੇਰ ਕਾਹਦਾ ਗਾ? ਨਾਂ ਦਾ ਹੀ ਸ਼ੇਰ ਬਣੀ ਜਾਂਦਾ ਊਈਂ। ਤੇਰੇ ਮਾਰਿਆ ਨਾ ਕਿਸੇ ਨੇ ਗਿੱਚੀ 'ਚ, ਧੌਲ ਵੱਜੀ ਤੇਰੇ, ਤੇ ਤੈਨੂੰ ਸਾਰਾ ਕੁਝ ਭੁੱਲ ਜਾਣਾ ਤੂੰ, ਨਾਲੇ ਸ਼ੇਰਨੀ ਭੁੱਲ ਜਾਣੀ ਹੈ ਤੇ ਨਾਲੇ ਤੂੰ ਆਪਦੇ ਆਪ ਨੂੰ ਕਹਿੰਦਾ ਮੈਂ ਸ਼ੇਰ ਐ, ਇਹ ਸਾਰੀਆਂ ਗੱਲਾਂ ਭੁੱਲ ਜਾਏਗਾ। ਪਰ ਮੈਨੂੰ ਪਤਾ ਹੈ ਵੀ ਤੈਨੂੰ ਲੱਗ ਚੁੱਕੀ ਬਿਮਾਰੀ, ਜਿੰਨਾ ਚਿਰ ਤੇਰੇ ਕੋਈ ਛਿੱਤਰ ਨਹੀਂ ਪੈਂਦੇ ਪਹਿਲਾਂ ਵਾਂਗੂ, ਓਨਾ ਚਿਰ ਤੂੰ ਸਾਡੇ ਉੱਤੇ ਜ਼ਹਿਰ ਉਗਲਣੋਂ ਨਹੀਂ ਹਟਦਾ। ਆਏ ਦਿਨ ਯਾਰ ਜਦੋਂ ਕਦੋਂ ਜਿਹੜੇ ਕਿਹੜੇ ਨੂੰ ਦੇਖ ਲਓ, ਮੂੰਹ ਚੱਕਦਾ ਸਿੰਘਾਂ ਦੇ ਉੱਤੇ ਸਵਾਲ, ਸਿੰਘਾਂ ਦੇ ਉੱਤੇ ਸਵਾਲ। ਉਹ ਜਦੋਂ ਤੁਹਾਡੇ ਕਿਸੇ ਨੇ ਲਾਤਾ ਨਾ ਸੋਧਾ, ਕੁੱਟੇ ਤੁਹਾਡੇ ਸਾਰਾਂ ਦੇ ਪਿੱਛੇ, ਤੇ ਉਦੋਂ ਲੱਗੂ ਪਤਾ ਵੀ ਇਹ ਸਿੰਘ ਹੈ ਕੀ ਨੇ। ਮਜ਼ਾਕ ਬਣਾ ਰੱਖਿਆ ਤੁਸੀਂ ਯਾਰ। ਮੇਰੀ ਸਾਰਿਆਂ ਨੂੰ ਅਪੀਲ ਆ ਵੀ ਜਿਹੜਾ ਇਹੋ ਜਿਹਾ ਕੁੱਤਾ ਬੰਦਾ ਤੁਹਾਨੂੰ ਮਿਲ ਜੇ, ਮੈਂ ਕਹਿੰਦਾ ਨਾ ਮੈਨੂੰ ਮਿਲੇ ਲੁਧਿਆਣੇ 'ਚ ਇਹ ਮੇਰਾ ਸਾਲਾ ਗੰਜਾ ਆ। ਸਿੰਘੋ ਦੇਖੋ, ਭੈਣਾਂ ਵੀ ਦੇਖਦੀਆਂ ਨੇ, ਮੈਂ ਇੰਨੀ ਗੰਦੀ ਸ਼ਬਦਾਵਲੀ ਨਹੀਂ ਬੋਲਦਾ, ਪਰ ਮੈਨੂੰ ਗੁੱਸਾ ਚੜ੍ਹਦਾ ਯਾਰ, ਜਦੋਂ ਸਾਡੇ ਸਿੰਘਾਂ ਦੇ ਉੱਤੇ, ਸਾਡੇ ਨੌਜਵਾਨੀ ਦੇ ਉੱਤੇ, ਸਾਡੇ ਸਿੱਖਾਂ ਦੇ ਉੱਤੇ, ਕਿਉਂਕਿ ਪੂਰੇ ਪੰਥ ਤੇ ਆ ਜਾਂਦੀ ਹੈ ਬਾਈ ਗੱਲ, ਜਦੋਂ ਇਹੋ ਜਿਹੇ ਲੱਲੂ ਪੱਲੂ ਬੰਦੇ ਜੇ ਬੋਲਦੇ ਨਾ ਕੰਗਣਾ ਦੇ ਸਪੋਰਟ ਦੇ ਵਿੱਚ, ਤੇ ਉਦੋਂ ਸਾਡਾ ਖੂਨ ਖੌਲ ਜਾਂਦਾ ਵੀ ਜੇ ਕਿਤੇ ਇਹ ਟੱਕਰ ਜੇ ਤੇ ਤੁਹਾਨੂੰ ਨਾ ਇਹਦੀ ਵੀਡੀਓ, ਜਿਵੇਂ ਅਗਲਾ ਢੋਲ ਨਹੀਂ ਵਜਾਉਂਦਾ ਹੁੰਦਾ, ਇਹਦੇ ਟਕਲੇ ਤੇ ਢੋਲ ਵਜਾਉਂਦੇ ਦੀ ਵੀਡੀਓ ਮੈਂ ਪਾਉਂਗਾ, ਜੇ ਇਹ ਬੰਦਾ ਮੈਨੂੰ ਟੱਕਰ ਜੇ। ਲੈ ਮੈਂ ਕਹਿਣਾ ਇਹਨੂੰ ਵੀ ਮੇਰੀ ਵੀਡੀਓ ਤੇ ਕਮੈਂਟ ਕਰ, ਬੋਲ ਕਿੱਥੇ ਆਉਣਾ, ਮੈਂ ਤੇਰਾ ਲਾਊਂਗਾ ਸੋਧਾ, ਫਿਰ ਮੈਂ ਆਪਦੇ ਹਿਸਾਬ ਨਾਲ ਕਰੂੰ ਸਾਰਾ ਕੰਮ। ਸਾਲਿਆਂ ਨੇ ਗੰਦ ਪਾ ਰੱਖਿਆ ਸਿੱਖਾਂ ਨੂੰ, ਜਦੋਂ ਕਦੋਂ ਸਿੱਖਾਂ ਨੂੰ ਫੜ ਲੈਂਦੇ ਨੇ। ਮੇਰੇ ਵੀਰੋ, ਮੇਰੀਆਂ ਭੈਣੋ, ਸਾਰੀਆਂ ਮਾਵਾਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਸਾਡੇ ਭਰਾਵਾਂ ਨੂੰ ਅਪੀਲ ਹੈ, ਜਿੱਥੋਂ ਤੱਕ ਇਹ ਵੀਡੀਓ ਨੂੰ ਪਹੁੰਚਾ ਸਕਦੇ ਆ, ਆਪਣਾ ਫਰਜ਼ ਸਮਝ ਕੇ ਇਸ ਨੂੰ ਪਹੁੰਚਾਇਓ, ਕਿਉਂਕਿ ਇਹਨਾਂ ਲੋਕਾਂ ਨੂੰ ਇਹ ਯਾਰ ਅਹਿਸਾਸ ਹੋਣਾ ਚਾਹੀਦਾ ਵੀ ਸਾਡੀ ਕੌਮ ਨੂੰ ਬੋਲਣ ਵਾਲੇ ਇਹੋ ਜਿਹੇ ਗੰਦੇ ਬੰਦਿਆਂ ਤੱਕ ਇਹ ਮੈਸੇਜ ਜਾਣਾ ਚਾਹੀਦਾ ਵੀ ਪੰਜਾਬ ਦੇ ਅੰਦਰ ਕੋਈ ਹੋਰ ਵੀ ਬੈਠਾ ਜਿਹੜਾ ਕਿ ਸਾਨੂੰ ਟੱਕਰ ਦੇਣ ਵਾਲਾ ਸਾਡੇ, ਜਿਵੇਂ ਤੁਸੀਂ ਕਤੀੜ ਆ ਨਾ, ਇਹੋ ਜਿਹੇ ਕਤੀੜਾਂ ਨੂੰ ਅਸੀਂ ਨਹੀਂ ਦਵਾਲ। ਸਾਡੇ ਸਿੰਘਾਂ ਦੀ ਤਾਂ ਬਾਅਦ ਦੀ ਗੱਲ ਆ, ਜਿਹੜੇ ਬਾਣੇ ਧਾਰੀ ਨੇ, ਚਲੋ ਮੈਂ ਬਾਣਾ ਨਹੀਂ ਪਾਇਆ, ਕੋਈ ਗੱਲ ਨਹੀਂ, ਅੰਦਰ ਬੈਠਾ ਮੇਰੇ ਵੀ ਸਿੰਘ ਹੀ ਆ, ਮੇਰੇ ਧੱਕੇ ਚੜ੍ਹ ਗਿਆ ਤਾਂ ਸਭ ਤੋਂ ਪਹਿਲਾਂ ਤੈਨੂੰ ਮੈਂ ਮਾਂਜੂ। ਮੇਰੀ ਸਾਰੇ ਭੈਣ ਭਰਾਵਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦੇਣਾ, ਲੁਧਿਆਣੇ ਤੋਂ ਅੱਗੇ ਤੱਕ ਬਈ ਟਪਾਈ ਦਿਓ ਯਾਰ। ਵੈਸੇ ਤਾਂ ਬਾਲੀਵੁੱਡ ਤੱਕ ਜਾਣੀ ਚਾਹੀਦੀ ਆਵਾਜ਼, ਕਿਉਂਕਿ ਕੰਗਣਾ ਭੇਡਾਂ ਨੂੰ ਵੀ, ਕੰਗਣਾ ਵਰਗੀ ਭੇਡ ਨੂੰ ਵੀ ਪਤਾ ਲੱਗੇ ਵੀ ਸਾਡੇ ਜਿਹੜੇ ਸਪੋਰਟਰ ਨੇ, ਇਹਨਾਂ ਨੂੰ ਵੀ ਦਾਲ ਦਿੱਤੀ ਜਾ ਰਹੀ ਹੈ ਮੇਰੇ ਦੇ ਨਾਲ ਦੇ ਨਾਲ ਨਾਲ ਹੀ ਪੰਜਾਬ ਦੇ ਬੰਨੀਓਂ, ਸਾਡੇ ਪੰਜਾਬ ਦੇ ਨੌਜਵਾਨਾਂ ਬੰਨੀਓਂ, ਇਹਨਾਂ ਨੂੰ ਪੂਰਾ ਪਤਾ ਲੱਗੇ। ਜਿਵੇਂ ਆਪਣੇ ਤੇ ਜ਼ਹਿਰ ਉਗਲ ਦਿੰਦੇ, ਆਪਾਂ ਨੇ ਸਾਰੇ ਬੱਚੇ ਬੱਚਿਆਂ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਨੇ ਅੱਜ ਆਹ ਗੱਲ ਕਹੀ ਹੈ। ਪਰ ਆਪਣੇ ਵਾਲੇ ਮੈਂ ਆਪਣੀ ਗੱਲ ਕਰਦਾ ਵੀ ਆਪਣਾ ਮੈਸੇਜ ਜਾਣ ਦਿਓ। ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ।